ਕੀ ਹਾਲ ਨੇ ਮਿੱਤਰ ਪਿਆਰਿਆਂ ਦੇ? ਮੇਰਾ ਖਿਆਲ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਬਹੁਤ ਜ਼ਿਆਦਾ ਅੱਜ ਧੁੰਦ ਪੈ ਰਹੀ ਆ। ਜਾ ਰਹੇ ਸੀ ਕੰਮ ਤੇ। ਸਾਫਰ ਕਰਨ ਵਾਲੇ ਮਿੱਤਰ ਪਿਆਰਿਓ, ਟਰੱਕਾਂ ਵਾਲਿਓ, ਬੱਸਾਂ ਵਾਲਿਓ, ਕਾਰਾਂ ਵਾਲਿਓ, ਕੰਮਾਂ ਕਾਰਾਂ ਤੇ ਜਾਣ ਵਾਲਿਓ, ਅੱਗੇ ਦੇਖ ਕੇ ਚੱਲੋ। ਬਹੁਤ ਜ਼ਿਆਦਾ ਅੱਜ ਧੁੰਦ ਪੈ ਰਹੀ ਹੈ, ਕਿਉਂਕਿ ਅੱਗੇ ਕੁਛ ਵੀ ਨਹੀਂ ਦਿਖ ਰਿਹਾ, ਕਿਉਂਕਿ ਅਸੀਂ ਨੇ ਆਪਦਾ ਬਚਾਅ ਆਪ ਕਰਨਾ। ਬਹੁਤ ਜ਼ਿਆਦਾ ਧੁੰਦ ਪੈ ਰਹੀ ਆ। ਦਿਖਾ ਰਹੇ ਹਾਂ ਤੁਹਾਨੂੰ ਧੁੰਦ ਦਾ ਪੂਰਾ ਬਲੌਕ। ਵੀਡੀਓ ਨੂੰ ਕਰ ਦਿਓ ਅੱਗੇ ਸ਼ੇਅਰ। ਸਾਡੇ ਕੁਝ ਕੁ ਲੋਕ ਤਾਂ ਜਦੋਂ ਪੋਹ ਲੰਘ ਜਾਂਦਾ, ਫੇਰ ਤਾਂ ਇਹ ਕਹਿ ਦਿੰਦੇ ਨੇ ਵੀ ਆ ਠੰਡ ਤਾਂ ਲੰਘ ਗਈ, ਹੁਣ ਤਾਂ ਜੀ ਗਈ ਠੰਡ, ਲੋਹੜੀ ਤਿੱਕੀ ਹੁੰਦੀ ਆ। ਆਹ ਵੇਖ ਲਓ, ਠੰਡ ਨੇ ਵੱਟ ਕੱਢੇ ਪਏ ਨੇ, ਕੁਛ ਨਹੀਂ ਦਿਖ ਰਿਹਾ ਅੱਗੇ, ਦੇਖ ਲਓ। ਕਿਉਂਕਿ ਠੰਡ ਦਾ ਜਿਹੜਾ ਟਾਈਮ ਆ, ਉਹ ਤਾਂ ਪੈਣੀ ਆ ਠੰਡ ਨੇ, ਜਿੰਨਾ ਟਾਈਮ ਠੰਡ ਦਾ ਹੈਗਾ, ਕਿਉਂਕਿ ਪਰਮਾਤਮਾ ਦੇ ਰੰਗਾਂ ਦਾ ਕਿਸੇ ਨੂੰ ਅੱਜ ਤੱਕ ਭੇਤ ਨਹੀਂ ਆਇਆ। ਇਹ ਤਾਂ ਗਰਮੀ ਦੇ ਮਹੀਨੇ ਦੇ ਵਿੱਚ ਠੰਡ ਲੱਗਣ ਲਾ ਦਿੰਦਾ। ਹੁਣ ਤਾਂ ਫੇਰ ਵੀ ਸਿਆਲ ਦਾ ਮਹੀਨਾ ਗਾ, ਕਿਉਂ ਜਿਹੜਾ ਬੰਦਾ ਬਾਹਰ ਨਹੀਂ ਨਿਕਲਦਾ, ਉਹਨੂੰ ਤਾਂ ਕੀ ਪਤਾ ਲੱਗਦਾ, ਨਾ ਗਰਮੀ ਦਾ ਨਾ ਠੰਡ ਦਾ। ਕਿਉਂ ਗਰਮੀ 'ਚ ਏਸੀ ਛੱਡ ਲੈਂਦਾ, ਸਿਆਲ 'ਚ ਹੀਟਰ ਲਾ ਲੈਂਦਾ ਅੰਦਰ, ਪਤਾ ਲੱਗਦਾ। ਸਾਡੇ ਵਰਗਿਆਂ ਨੂੰ, ਜਿਹੜੇ ਕੰਮ ਕਾਰਾਂ ਤੇ ਬੰਦੇ ਕੰਮ ਕਰਦੇ ਨੇ, ਜਾਂਦੇ ਨੇ, ਉਹਨਾਂ ਨੂੰ ਪਤਾ ਗਾ ਠੰਡ ਦਾ, ਗਰਮੀ ਦਾ।
ਉਹਨਾਂ ਨੂੰ ਠੰਡ ਲੱਗਦੀ ਵੀ ਨਹੀਂ। ਜੇ ਆਪਾਂ ਸੋਚੀਏ, ਜਿਹੜੇ ਬੰਦੇ ਕੰਮਕਾਰ ਕਰਦੇ ਨੇ ਤਾਂ ਜ਼ੋਰ ਲੱਗਦਾ ਰਹਿੰਦਾ, ਉਹੇ ਜੀ ਸਰੀਰ ਬਣ ਜਾਂਦਾ। ਜਿਹੜੇ ਵਿਹਲੇ ਨੇ ਹਜੇ ਉਹਨਾਂ ਨੂੰ ਵੱਧ ਠੰਡ ਲੱਗਦੀ ਆ। ਆ ਕਿਸੇ ਵਿਹਲਾ ਤੁਹਾਨੂੰ ਕੋਈ ਬੰਦਾ ਮਿਲੂਗਾ, ਉਹ ਕਹੂਗਾ, ਓ ਹੋ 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 ਯਾਰ, ਠੰਡ ਬਹੁਤ ਹੋਈ ਪਈ ਹੈ। ਠੰਡ ਹੈ ਵੀ ਆ ਯਾਰ, ਵੱਟ ਕੱਢੇ ਪਏ ਨੇ ਠੰਡ ਦੇ। ਸਫ਼ਰ ਕਰਨ ਵਾਲੇ ਮੇਰੇ ਵੀਰਾਂ ਨੂੰ, ਮਿੱਤਰ ਪਿਆਰਿਆਂ ਨੂੰ ਇਹੀ ਇੱਕ ਸੂਚਿਤ ਸੂਚਨਾ ਗੀ ਵੀ ਅੱਗੇ ਥੋੜ੍ਹਾ ਜਿਹਾ ਦੇਖ ਕੇ ਬਹੁਤ ਜ਼ਿਆਦਾ ਅੱਜ ਧੁੰਦ ਪੈ ਰਹੀ ਹੈ। ਸਤਿ ਸ੍ਰੀ ਅਕਾਲ ਜੀ, ਜਿਉਂਦੇ ਰਹੋ।